ਕਟਹਿਰੇ 'ਚ ਲੋਕ ਖਿਲਾਰਨਗੇ ਵੀ ਅਕਾਲੀ ਦਲ ਨੂੰ, ਅਕਾਲੀ ਦਲ ਦੇ ਪ੍ਰਧਾਨ ਨੂੰ, ਕਿ ਤੁਸੀਂ ਇਹ ਜਿਹੜੀਆਂ ਟਿਕਟਾਂ ਦਿੰਦੇ ਜੇ, ਇਹਦਾ ਮਤਲਬ ਤੁਸੀਂ ਗੈਂਗਸਟਰਵਾਦ ਨੂੰ ਬੜਾਵਾ ਦਿੰਦੇ ਜੇ।
ਅਕਾਲੀ ਦਲ ਇਹਨਾਂ ਚੀਜ਼ਾਂ ਦਾ ਆਸਰਾ ਕਿਉਂ ਲਏਗਾ?
ਤੇ ਅਕਾਲੀ ਦਲ ਦੇ ਹੋਰ ਪੱਲੇ ਹੀ ਕੁਛ ਨਹੀਂਗਾ। ਸੋ ਇਹਨਾਂ ਦਾ ਮਤਲਬ ਵੀ ਅਸੀਂ ਡਰਾ ਕੇ ਧਮਕਾ ਕੇ ਵੋਟਾਂ ਲੈ ਲਾਂਗੇ। ਇਹ ਕੰਮ ਲੋਕ ਇਸ ਚੀਜ਼ ਤੋਂ ਬਾਰਡਰ ਵਾਲੇ ਲੰਘ ਚੁੱਕੇ ਆ। ਅਕਾਲੀ ਦਲ ਦੀ ਟਿਕਟ ਦੇਣ ਦੀ, ਦੇਖੋ ਅਕਾਲੀ ਦਲ ਨੇ ਟਿਕਟ ਤੇ ਦੇ ਦਿੱਤੀ, ਪਰ ਆਮ ਤੌਰ ਤੇ ਕਿਹਾ ਜਾਂਦਾ ਸੀ ਕਿ ਵੀ ਅਕਾਲੀ ਦਲ ਦੇ ਵਿੱਚ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਕੋਈ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕੋਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਹੋਣ।
ਕਿ ਜਿਹੜੇ ਪਰਿਵਾਰ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਆ ਜਾਂ ਜਿਹੜੇ ਦਾਅਵਾ ਕੀਤਾ ਜਾ ਰਿਹਾ ਕਿ 50 ਤੋਂ 52 ਸਰਪੰਚ ਸ਼ਾਮਲ ਹੋਏ ਨੇ ਅਕਾਲੀ ਦਲ ਦੇ ਅੰਦਰ, ਕੀ ਤੁਸੀਂ ਉਸ ਪਾਸੇ ਨੂੰ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਜਾਂ ਤੁਹਾਡਾ ਕੋਈ ਮਤਲਬ ਹੋਰ ਹੈ ਇਹਦੇ ਵਿੱਚ?
ਕੰਮ ਅਕਾਲੀ ਦਲ ਨੇ ਫੜੇ ਆ ਜਾਂ ਅਕਾਲੀ ਦਲ ਦੇ ਵਰਕਰਾਂ ਨੇ ਜਿਹੜੇ ਕੰਮ ਫੜੇ ਆ ਵੀ ਤੁਸੀਂ ਡਰ ਪੈਦਾ ਕਰੋ, ਮਾਹੌਲ ਇਹੋ ਜਿਹਾ ਬਣਾਓ, ਉਹਦੇ ਨਾਲ ਸਾਨੂੰ ਵੋਟ ਮਿਲ ਜੂਗੀ, ਕਿ ਇਹ ਭੁੱਲ ਜਾਣ।
ਤੁਹਾਨੂੰ ਸਿਰਫ ਸੱਤਾ ਚੰਗੀ ਲੱਗਦੀ ਹੈ, ਤੁਹਾਨੂੰ ਸਰਕਾਰ ਚੰਗੀ ਲੱਗਦੀ ਹੈ। ਜਦੋਂ ਤੁਸੀਂ ਆਪੋਜੀਸ਼ਨ ਦੇ ਵਿੱਚ ਹੋ ਤਾਂ ਤੁਸੀਂ ਗਾਇਬ ਹੋ ਜਾਂਦੇ ਹੋ, ਤੁਸੀਂ ਵਿਦੇਸ਼ ਚਲੇ ਜਾਂਦੇ ਹੋ। ਵਿਦੇਸ਼ ਦੇ ਵਿੱਚ ਘਰ ਹੈ ਤੁਹਾਡਾ, ਉੱਥੇ ਰਹਿੰਦੇ ਹੋ?
2002 ਦੇ ਵਿੱਚ ਮੈਂ ਪਹਿਲੀ ਇਲੈਕਸ਼ਨ ਲੜਿਆ ਔਰ ਉਦੋਂ ਕੈਪਟਨ ਅਮਰਿੰਦਰ ਦੀ ਸਰਕਾਰ, ਤੇ ਮੈਂ 5 ਸਾਲ ਕੈਪਟਨ ਅਮਰਿੰਦਰ ਸਿੰਘ ਨਾਲ ਨਜ਼ਾਰੇ ਲੈਂਦਾ ਜਿਹੜੇ ਕਿ ਦੂਜਿਆਂ ਨੇ ਲਏ। ਇੱਕ ਤੇ ਜਿਹੜੀ ਅਕਾਲੀ ਦਲ ਨੇ ਇੱਕ ਸ਼ੋਸ਼ਾ ਛੱਡਿਆ ਆ ਕਿ ਇਹ ਧਰਮੀ ਫੌਜੀ ਆ। ਦੇਖੋ ਮੈਨੂੰ ਉਹ ਡੈਲੀਗੇਟ ਵੀ ਮਿਲਿਆ ਧਰਮੀ ਫੌਜੀਆਂ ਦਾ।
ਨਹੀਂ ਤਾਂ ਬਿਨਾਂ ਕਿਸੇ ਕਾਰਨ ਦਾ ਨਹੀਂ ਕਿਹਾ ਜਾ ਸਕਦਾ। ਪਿਛਲੇ ਦਿਨੀ ਜਗਦੀਪ ਚੀਮਾ ਜਦੋਂ ਪਾਰਟੀ ਛੱਡ ਕੇ ਜਾਂਦੇ ਆ ਫਤਿਹਗੜ੍ਹ ਸਾਹਿਬ ਤੋਂ, ਤੁਹਾਡੇ ਸਾਥੀ ਰਹੇ ਨੇ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ ਉਹਨਾਂ ਨੂੰ, ਉਹਨਾਂ ਨੇ ਵੀ ਸੇਮ ਤੁਹਾਡੇ ਵਾਲੀ ਗੱਲ ਕੀਤੀ ਆਪਣੇ ਉਸ ਜੋ ਰੈਜ਼ਿਗਨੇਸ਼ਨ ਉਹਨਾਂ ਨੇ ਦਿੱਤਾ, ਉਹ ਵੀ ਕਹਿੰਦੇ ਕਿ ਕੁਝ ਲੋਕ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਰਹਿੰਦੇ ਆ, ਉਹ ਸਲਾਹਾਂ ਠੀਕ ਨਹੀਂ ਦਿੰਦੇ, ਉਹ ਲੋਕ ਨੁਕਸਾਨ ਕਰਦੇ ਆ। ਇਹ ਵਾਰ-ਵਾਰ ਲੀਡਰ ਇਹ ਗੱਲ ਕਿਉਂ ਕਰਦੇ ਆ? ਤਰਨਤਾਰਨ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜਾਂ ਕਿਹੜੇ ਕੰਮ ਨੇ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਇਸ ਰਹਿੰਦੇ ਇੱਕ ਸਾਲ ਦੇ ਵਿੱਚ ਤੁਸੀਂ ਕਰਵਾਉਣਾ ਚਾਹੋ? ਹੁਣ ਉਸ ਤੋਂ ਬਾਅਦ ਉਸੇ ਪਾਰਟੀ ਦੇ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਲੋਕ ਤੁਹਾਨੂੰ ਫਤਵਾ ਕਿਉਂ ਦੇਣ, ਪਾਰਟੀ ਨੂੰ ਫਤਵਾ ਕਿਉਂ ਦੇਣ, ਹੁਣ ਲੋਕ ਤੁਹਾਨੂੰ ਕਿਉਂ ਮਨਜ਼ੂਰ ਕਰਨ? ਜਿਹਨੂੰ ਸਿੱਧੇ ਲਫ਼ਜ਼ਾਂ 'ਚ ਕਹੀਏ ਕਿ ਲੋਕ ਤੁਹਾਡੇ ਤੇ ਭਰੋਸਾ ਕਿਉਂ ਕਰਨ, ਵੋਟ ਕਿਉਂ ਕਰਨ?
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਪੰਜਾਬ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ ਆ ਔਰ ਤਰਨਤਾਰਨ ਦੇ ਵਿੱਚ ਇਹ ਬਾਈ ਇਲੈਕਸ਼ਨ ਹੋ ਰਹੀ ਹੈ, ਜਿਸ ਦੀ 11 ਨਵੰਬਰ ਮੁਕੱਰਰ ਹੋ ਗਈ ਹੈ ਔਰ 14 ਨਵੰਬਰ ਨੂੰ ਸਾਰੇ ਕੈਂਡੀਡੇਟਾਂ ਦੀ ਕਿਸਮਤ ਦਾ ਫੈਸਲਾ ਹੋ ਜਾਣਾ। ਔਰ ਇਹ ਫੈਸਲਾ ਚੰਗਾ ਆਵੇ, ਸੁਖਾਵਾਂ ਆਵੇ, ਹੱਕ ਚ ਆਵੇ, ਇਹ ਹਰ ਕੈਂਡੀਡੇਟ ਚਾਹੁੰਦਾ ਹੈ ਔਰ ਉਸ ਬਾਬਤ ਮਿਹਨਤ ਵੀ ਕੀਤੀ ਜਾ ਰਹੀ ਹੈ। ਮੇਰੇ ਨਾਲ ਇਸ ਵੇਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਸਾਹਿਬ ਨੇ। ਸਰਕਾਰ ਨਾਲ ਜਿਹੜਾ ਇਹ ਤਾਲੁਕਾਤ ਰੱਖਦੇ ਆ, ਕਿਉਂਕਿ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ ਔਰ ਸਾਹਮਣੇ ਬਹੁਤ ਸਾਰੇ ਅਜਿਹੇ ਕੈਂਡੀਡੇਟ ਜਿਹੜੇ ਕਿਤੇ ਨਾ ਕਿਤੇ ਇਹ ਦਾਅਵਾ ਜ਼ਰੂਰ ਕਰਦੇ ਆ ਇਸ ਸੀਟ ਨੂੰ ਲੈ ਕੇ ਖਾਸ ਤੌਰ ਤੇ ਕਿ ਪੰਥਕ ਹੈ ਔਰ ਪੰਥਕ ਇੱਥੇ ਜਿਹੜਾ ਏਜੰਡਾ ਹੈਗਾ ਉਹ ਜ਼ਰੂਰ ਚੱਲਣਾ ਹੈ। ਮੇਰੇ ਨਾਲ ਸੰਧੂ ਸਾਹਿਬ ਨੇ। ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
ਧੰਨਵਾਦ ਤੁਹਾਡੇ ਚੈਨਲ ਦਾ, ਤੁਹਾਡਾ ਜਿਹੜਾ ਤੁਸੀਂ ਇੱਥੋਂ ਤੱਕ ਆਏ ਹੋ, ਬਹੁਤ ਬਹੁਤ ਧੰਨਵਾਦ।
ਸੰਧੂ ਸਾਹਿਬ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕੀ ਕੁਝ ਹਲਕੇ ਦੇ ਲੋਕ ਸਪੋਰਟ ਕਰ ਰਹੇ ਨੇ, ਕਿਸ ਤਰ੍ਹਾਂ ਦੀ ਸਪੋਰਟ ਕਰ ਰਹੇ ਨੇ, ਕਿਉਂਕਿ ਤੁਸੀਂ ਤਾਂ ਤਿੰਨ ਵਾਰ ਪਹਿਲਾਂ ਵੀ ਇੱਥੋਂ ਵਿਧਾਇਕ ਚੁਣੇ ਜਾ ਚੁੱਕੇ।
ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ, ਸਮੁੱਚੀ ਹਾਈ ਕਮਾਂਡ ਦਾ, ਸਾਹਿਬ ਭਗਵੰਤ ਸਿੰਘ ਜੀ ਮਾਨ ਦਾ, ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਟਿਕਟ ਦਿੱਤੀ। ਮੈਂ ਸਾਰਿਆਂ ਨਾਲੋਂ ਪਹਿਲਾਂ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ। ਦੂਸਰਾ ਦੇਖੋ, ਇਹ ਜਿਹੜੀਆਂ ਬਾਈ ਇਲੈਕਸ਼ਨਾਂ ਹੁੰਦੀਆਂ ਨੇ, ਇਹ ਬਾਈ ਇਲੈਕਸ਼ਨਾਂ ਬੜੀਆਂ ਅਹਿਮ ਹੁੰਦੀਆਂ ਨੇ। ਕੋਈ ਵੀ ਪਾਰਟੀ ਆ, ਇਹ ਸਾਰਿਆਂ ਲਈ ਬੜੀ ਅਹਿਮ ਹੁੰਦੀਆਂ ਨੇ। ਔਰ ਜਿੱਥੋਂ ਤੱਕ ਤੁਸੀਂ ਹੁਣੇ ਜ਼ਿਕਰ ਕੀਤਾ ਪੰਥਕ ਹਲਕਾ ਆ ਜਾਂ ਇਹ ਸਾਰੀਆਂ ਚੀਜ਼ਾਂ, ਇੱਕ ਫੈਕਟਰ ਨਹੀਂ ਕਾਊਂਟ ਹੋਊਗਾ, ਕਈ ਫੈਕਟਰ ਕਾਊਂਟ ਹੋਣਗੇ। ਜਿਹੜੇ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੀ ਕਾਰਗੁਜ਼ਾਰੀ, ਜਿਹੜੇ ਕੈਂਡੀਡੇਟ ਹੁਣ ਜਿਹੜੇ ਸਾਰੇ ਪਾਰਟੀਆਂ ਨੇ ਆਲਮੋਸਟ ਉਤਾਰ ਦਿੱਤੇ ਨੇ, ਉਹਨਾਂ ਦੀ ਕਾਰਗੁਜ਼ਾਰੀ, ਪਿੱਛੇ ਉਹਨਾਂ ਨੇ ਕੀ ਕੀਤਾ, ਹੁਣ ਪਾਰਟੀ ਉਹਨਾਂ ਲਈ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਹਲਕੇ ਲਈ ਕੀ ਕਰੂ, ਇਹ ਕਈ ਫੈਕਟਰ ਨੇ ਜਿਨ੍ਹਾਂ ਦੇ ਤਹਿਤ ਜਿਹੜੀ ਆ ਇਹ ਇਲੈਕਸ਼ਨ ਲੜੀ ਜਾਊਗੀ। ਸੋ ਮੈਂ ਇਹੋ ਕਹਿਣਾ ਚਾਹੁੰਦਾ ਕਿ ਪ੍ਰਮਾਤਮਾ ਮਿਹਰ ਕਰੇ, ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦਾਂ ਦੀ ਧਰਤੀ ਆ, ਪੰਚਮ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਆ ਔਰ ਗੁਰੂ ਦੀ ਬੜੀ ਮਿਹਰ ਆ। ਔਰ ਮੈਂ ਸਮਝਦਾ ਇਹ ਆਉਣ ਵਾਲਾ ਸਮਾਂ ਜਿਹੜਾ ਆ, ਉਹ ਸੰਗਤ ਜਿਹੜੀ ਬਹੁਤ ਵੱਡਾ ਫਤਵਾ ਦੇਣ ਜਾ ਰਹੀ ਆ।
ਅੱਛਾ, ਤਰਨਤਾਰਨ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜਾਂ ਜੇ ਕਿਹੜੇ ਕੰਮ ਨੇ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਇਸ ਰਹਿੰਦੇ ਇੱਕ ਸਾਲ ਦੇ ਵਿੱਚ ਤੁਸੀਂ ਕਰਵਾਉਣਾ ਚਾਹੋਗੇ?
ਦੇਖੋ, ਕੰਮ ਤੇ ਬਹੁਤ ਨੇ, ਕੰਮ ਮੁੱਕਦੇ ਹੀ ਨਹੀਂ ਜੇ ਕਰਨ ਵਾਲਾ ਬੰਦਾ ਹੋਵੇ। ਜੇ ਆਪਾਂ ਇਹ ਸੋਚੀਏ ਵੀ ਹੁਣ ਅੱਜ ਆਪਾਂ 4 ਘੰਟੇ ਲਾ ਲਏ ਆ, 10 ਘੰਟੇ ਲਾ ਲਏ ਆ, ਤੇ ਇਹ ਗੱਲ ਇਹ ਸੋਚੀਏ ਵੀ ਹੁਣ ਚਲੋ ਹੁਣ ਆਪਾਂ ਵਿਹਲੇ ਹੋ ਗਏ, ਸਿਆਸਤ ਦੇ ਵਿੱਚ 12 ਮਹੀਨੇ ਕੰਮ ਰਹਿੰਦਾ ਆ। 12 ਮਹੀਨੇ ਤੁਸੀਂ ਲਗਾਤਾਰ ਲੋਕਾਂ ਦੇ ਵਿੱਚ ਵਿਚਰਦੇ ਜੇ। ਔਰ ਮੇਰਾ ਪਿਛਲਾ ਸਮਾਂ ਜਿੰਨਾ ਵੀ ਮੇਰਾ ਸਿਆਸੀ ਜੀਵਨ ਸੀਗਾ, ਉਹ ਮੈਂ ਆਪਣੇ ਸਿਆਸੀ ਜੀਵਨ ਦੇ ਵਿੱਚ ਤਕਰੀਬਨ ਰੋਜ਼ ਹੀ ਸੰਗਤ ਦੇ ਦਰਸ਼ਨ ਕਰੀਦੇ ਆ, ਰੋਜ਼ ਹੀ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਈਦਾ। ਔਰ ਮੈਂ ਸਮਝਦਾ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਪਾਰਟੀ ਨੇ ਜੇ ਮੈਨੂੰ ਸੇਵਾ ਦਿੱਤੀ ਆ ਔਰ ਮੈਂ ਬਖੂਬੀ ਨਿਭਾਊਂਗਾ ਵੀ। ਔਰ ਆਉਂਦੇ ਸਮੇਂ ਦੇ ਵਿੱਚ ਜਿਹੜੀਆਂ ਮੇਨ ਮੁੱਦੇ ਨੇ ਤਰਨਤਾਰਨ ਦੇ, ਇਹ ਸਾਰੇ ਜਿਹੜੇ ਮੁੱਦੇ ਹੱਲ ਕਰਾਂਗੇ। ਕੋਈ ਵੀ ਇਸ਼ੂਜ਼ ਨੇ, ਇਸ਼ੂ ਬਹੁਤ ਨੇ, ਡਿਵੈਲਪਮੈਂਟ ਬਹੁਤ ਵੱਡਾ ਵੱਡਾ ਇਸ਼ੂ ਆ, ਹੈਲਥ ਬਹੁਤ ਵੱਡਾ ਇਸ਼ੂ ਆ, ਨੌਜਵਾਨਾਂ ਲਈ ਜਿਹੜਾ ਆ ਉਹ ਖੇਡ ਸਟੇਡੀਅਮ ਜਾਂ ਪਿੰਡਾਂ ਦੇ ਵਿੱਚ ਰੁਝਾਨ ਹੋਵੇ ਬੱਚਿਆਂ ਦਾ, ਨਸ਼ਿਆਂ ਤੋਂ ਦੂਰ ਹੋਣ, ਇਹ ਬੜੇ ਇਸ਼ੂਜ਼ ਨੇ। ਵਾਰੀ-ਵਾਰੀ ਕਰਕੇ ਸਾਰੇ ਜਿਹੜੇ, ਜਿਵੇਂ ਮਾਨ ਸਾਹਿਬ ਦੀ ਸਰਕਾਰ ਨੇ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਆ, ਉਹ ਵੀ ਇੱਕ ਮੈਂ ਸਮਝਦਾ ਇੱਕ ਚੰਗੀ ਸ਼ੁਰੂਆਤ ਆ। ਜੇ ਇਹੋ ਜਿਹੀਆਂ ਚੰਗੀਆਂ ਸ਼ੁਰੂਆਤਾਂ ਆਪਾਂ ਕਰਾਂਗੇ ਤਾਂ ਹੀ ਕਿਸੇ ਮੁਕਾਮ ਤੇ ਪਹੁੰਚ ਸਕਾਂਗੇ। ਸੋ ਇਸ ਕਰਕੇ ਸ਼ੁਰੂਆਤ ਹੋਈ ਆ ਔਰ ਮੇਰਾ ਖਿਆਲ ਜੇ ਸੱਚੀ ਨੀਤ ਨਾਲ, ਸਾਫ਼ ਨੀਤ ਨਾਲ ਇਹ ਆਪਾਂ ਕੰਮ ਚੰਗੀ ਸੋਚ ਨਾਲ ਇਹ ਆਪਾਂ ਚੰਗੀ ਸ਼ੁਰੂਆਤ ਕੀਤੀ ਆ ਤੇ ਪ੍ਰਮਾਤਮਾ ਵੀ ਸਹਾਈ ਹੁੰਦਾ। ਸੋ ਇਹ ਮੈਂ ਕਹਿਣਾ ਚਾਹੁੰਦਾ।
ਸੰਧੂ ਸਾਹਿਬ, ਤੁਹਾਡੀ ਸਾਬਕਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਕੈਂਡੀਡੇਟ ਦਿੱਤਾ ਗਿਆ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚੋਂ, ਉਸ ਬਾਬਤ ਤੁਸੀਂ ਕੀ ਸੋਚਦੇ ਹੋ?
ਦੇਖੋ, ਮੈਂ ਇੱਕ ਗੱਲ ਕਹਾਂ ਕਿ ਆਮ ਤੌਰ ਤੇ ਕੀ ਕਿਹਾ ਜਾਂਦਾ ਸੀ। ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ, ਮੈਂ ਜਿਹੜੀ ਇਲੈਕਸ਼ਨ ਜਿੱਤਿਆ 2002 ਦੀ, ਮੈਂ ਇੰਡੀਪੈਂਡੈਂਟ ਜਿੱਤਿਆ। ਮੇਰੀ ਸ਼ੁਰੂਆਤ ਸੰਗਤ ਰੂਪੀ ਇੰਡੀਪੈਂਡੈਂਟ ਦੇ ਤੌਰ ਤੇ ਹੋਈ। ਮੈਨੂੰ ਕਿਸੇ ਪਾਰਟੀ ਨੇ ਉਦੋਂ ਟਿਕਟ ਨਹੀਂ ਦਿੱਤੀ, ਮੈਨੂੰ ਜਨਤਾ ਨੇ ਟਿਕਟ ਦੇ ਕੇ ਨਵਾਜਿਆ। ਇੰਡੀਪੈਂਡੈਂਟ ਉਦੋਂ ਮੈਂ ਜਿਹੜੀ ਆ ਉਹ ਇਲੈਕਸ਼ਨ, ਔਰ ਬੜਾ ਵੱਡਾ ਫਤਵਾ 7000 ਵੋਟ ਦੇ ਲਾਗੇ ਛਾਗੇ ਲੋਕਾਂ ਨੇ ਫਤਵਾ ਦੇ ਕੇ ਜਿਤਾਇਆ। ਉਸ ਤੋਂ ਉਪਰੰਤ ਉਦੋਂ 2002 ਦੇ ਵਿੱਚ ਮੈਂ ਪਹਿਲੀ ਇਲੈਕਸ਼ਨ ਲੜਿਆ ਔਰ ਉਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀਗੀ ਔਰ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਵਿੱਚ ਬੜਾ ਜ਼ੋਰ ਲੱਗਦਾ ਸੀ ਮੈਨੂੰ ਕਿ ਤੁਸੀਂ ਆਓ, ਸਰਕਾਰ ਦਾ ਹਿੱਸਾ ਬਣੋ, ਪਰ ਨਹੀਂ। ਦੇਖੋ, ਜੇ ਮੈਨੂੰ ਉਦੋਂ ਕੋਈ ਲਾਲਚ ਹੁੰਦਾ ਜਾਂ ਮੈਂ ਇਹ ਸੋਚਦਾ ਵੀ ਚਲੋ ਹੁਣ 5 ਸਾਲ ਨਜ਼ਾਰੇ ਲਈਏ ਤੇ ਆਪਾਂ ਉਦੋਂ ਉਹਨਾਂ ਨਾਲ ਸਾਥ ਦਿੰਦੇ ਤੇ 5 ਸਾਲ ਨਜ਼ਾਰੇ, ਮੈਂ ਇਹਨਾਂ ਚੀਜ਼ਾਂ ਨੂੰ ਮੁੱਖ ਨਹੀਂ ਰੱਖਿਆ। ਮੈਂ ਤੇ ਪਹਿਲਾਂ ਸੰਗਤ ਦੇ ਵਿੱਚ ਗਿਆ, ਜੋ ਸੰਗਤ ਨੇ ਮੈਨੂੰ ਕਿਹਾ ਵੀ ਆਪਾਂ ਨਹੀਂ ਇਸ ਤਰੀਕੇ ਨਾਲ ਚੱਲਣਾ, ਸੋ ਉਸੇ ਤਰੀਕੇ ਨਾਲ ਮੈਂ ਚੱਲਿਆ। ਔਰ ਉਸ ਤੋਂ ਬਾਅਦ 2007 ਦੇ ਵਿੱਚ ਬੜਾ ਵੱਡਾ ਫਤਵਾ ਦਿੱਤਾ ਲੋਕਾਂ ਨੇ, 17,000 ਵੋਟ ਨਾਲ ਜਿਤਾਇਆ। 2012 ਚ ਜਿਤਾਇਆ, ਲਗਾਤਾਰ ਤਿੰਨ ਵਾਰੀ ਜਿਤਾਇਆ। ਰਹਿ ਗਈ ਗੱਲ ਦੇਖੋ ਅਕਾਲੀ ਦਲ ਦੀ ਟਿਕਟ ਦੇਣ ਦੀ। ਦੇਖੋ, ਅਕਾਲੀ ਦਲ ਨੇ ਟਿਕਟ ਤੇ ਦੇ ਦਿੱਤੀ, ਪਰ ਆਮ ਤੌਰ ਤੇ ਕਿਹਾ ਜਾਂਦਾ ਸੀਗਾ ਵੀ ਅਕਾਲੀ ਦਲ ਦੇ ਵਿੱਚ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਕੋਈ ਪਿਛੋਕੜ, ਜਿਨ੍ਹਾਂ ਦੇ ਪਰਿਵਾਰਾਂ ਦਾ ਪਿਛੋਕੜ, ਕੋਈ ਇਤਿਹਾਸ, ਗੌਰਵਮਈ ਇਤਿਹਾਸ ਹੋਵੇ, ਕੋਈ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕੋਈ ਸ਼ਹੀਦੀਆਂ ਪ੍ਰਾਪਤ ਕੀਤੀਆਂ ਹੋਣ, ਕੋਈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਕੰਮ ਕੀਤਾ ਹੋਵੇ। ਇਹ ਆਮ ਤੌਰ ਤੇ ਅਕਾਲੀ ਦਲ ਦੀ ਇੱਕ ਵਰਸ਼ਨ ਸੀਗੀ। ਸੋ ਹੁਣ ਮੈਂ ਸਮਝਦਾ ਵੀ ਅਕਾਲੀ ਦਲ ਨੇ ਇੱਕ ਤੇ ਜਿਹੜੀ ਅਕਾਲੀ ਦਲ ਨੇ ਇੱਕ ਸ਼ੋਸ਼ਾ ਛੱਡਿਆ ਆ ਕਿ ਇਹ ਧਰਮੀ ਫੌਜੀ ਆ। ਦੇਖੋ, ਮੈਨੂੰ ਉਹ ਡੈਲੀਗੇਟ ਵੀ ਮਿਲਿਆ ਧਰਮੀ ਫੌਜੀਆਂ ਦਾ, 900 ਕੁਛ ਧਰਮੀ ਫੌਜੀ ਆ ਜਿਹੜੀ ਆਮ ਤੌਰ ਤੇ ਸਰਕਾਰੀ ਲਿਸਟ ਹੁੰਦੀ ਆ, ਉਹਦੇ ਵਿੱਚ ਕਿਤੇ ਨਾਂ ਹੀ ਹੈ ਨਹੀਂਗਾ ਧਰਮੀ ਫੌਜੀ ਦਾ। ਇੱਕ ਬੜਾ ਵੱਡਾ ਸ਼ੜਯੰਤਰ ਰਚਿਆ ਗਿਆ ਵੋਟ ਨੂੰ ਹਥਿਆਉਣ ਦਾ ਕਿ ਸਾਨੂੰ ਵੋਟ ਪੈ ਜੇ ਕਿਸੇ ਤਰੀਕੇ ਨਾਲ ਧਰਮੀ ਫੌਜੀ ਦੇ ਨਾਂ ਤੇ।
ਨਹੀਂ, ਪਰ ਬਿਨਾਂ ਕਿਸੇ ਕਾਰਨ ਦਾ ਨਹੀਂ ਕਿਹਾ ਜਾ ਸਕਦਾ ਸੰਧੂ ਸਾਹਿਬ।
ਦੇਖੋ ਕਿਆ ਮੈਂ ਉਸੇ ਗੱਲ ਤਾਂ ਆਉਣਾ।
ਕੋਈ ਤਾਂ ਪਿਛੋਕੜ ਹੁੰਦਾ।
ਉਹ ਮੈਨੂੰ ਡੈਲੀਗੇਟ ਜਿਹੜਾ ਮਿਲਿਆ ਧਰਮੀ ਫੌਜੀਆਂ ਦਾ ਮਿਲਿਆ, ਜਿਹੜੇ ਜਿਉਂਦੇ ਜਾਗਦੇ ਨੇ, ਉਹਨਾਂ 'ਚ ਇਹ ਨਹੀਂ ਸੀ, ਜਿਹੜੇ ਜਿਉਂਦੇ ਜਾਗਦੇ ਜਿਹੜਾ ਡੈਲੀਗੇਟ ਮੈਨੂੰ ਮਿਲਿਆ, ਉਹਨਾਂ ਦੀ ਵਰਸ਼ਨ ਸੀ ਕਿ 900 ਦੇ ਵਿੱਚ ਕਿਤੇ ਨਾਂ ਹੀ ਹੈ ਨਹੀਂਗਾ ਧਰਮੀ ਫੌਜੀ ਦਾ। ਜਿਹੜੀ ਬੀਬੀ ਜੀ ਖਲੋਤੇ ਨੇ, ਉਹਨਾਂ ਦੇ ਘਰੋਂ ਕਿਸੇ ਦਾ ਨਾਂ ਹੀ ਹੈ ਨਹੀਂਗਾ ਵੀ ਇਹ ਵੀ ਧਰਮੀ ਫੌਜੀ ਆ। ਦੇਖੋ, ਇਹ ਚੀਜ਼ਾਂ ਜਿਹੜੀਆਂ, ਦੇਖੋ ਕਈ ਇਹ ਪਤਾ ਤੇ ਤੁਹਾਨੂੰ ਵੀ ਲੱਗ ਜਾਣਾ, ਆਉਂਦੇ ਸਮੇਂ ਵਿੱਚ ਪਤਾ ਲੱਗ, ਲੋਕਾਂ ਨੂੰ ਪਤਾ ਆ, ਲੋਕਾਂ ਨੂੰ ਪਤਾ। ਚਲੋ ਮੈਂ ਮੰਨ ਲਿਆ, ਜੇ ਉਹਨਾਂ ਦੀ ਗੱਲ ਹੀ ਮੰਨ ਲੈਂਦੇ ਆ ਕਿ ਧਰਮੀ ਫੌਜੀ ਆ, ਚਲੋ ਜੇ ਉਹਨਾਂ ਦੀ ਗੱਲ ਮੰਨ ਲਓ, ਤੇ ਕੀ ਤਰਨਤਾਰਨ ਦੇ ਵਿੱਚ ਧਰਮੀ ਫੌਜੀ ਹੈ ਨਹੀਂ ਸੀ ਕੋਈ? ਤਰਨਤਾਰਨ ਅਸੈਂਬਲੀ ਦੇ ਵਿੱਚ ਧਰਮੀ ਫੌਜੀ ਹੈ ਨਹੀਂ ਸੀ ਕੋਈ? ਇਹ ਸਾਰੇ ਜ਼ਿਲ੍ਹੇ ਦੇ ਵਿੱਚ ਕੋਈ ਧਰਮੀ ਫੌਜੀ ਤਰਨਤਾਰਨ, ਇਹਨਾਂ ਨੇ ਮਜੀਠਿਓਂ ਚੁੱਕ ਕੇ ਕਿਉਂ ਲਿਆਂਦਾ ਉੱਥੇ? ਉਹਦੇ ਮਗਰ ਵੀ ਬਹੁਤ ਵੱਡਾ ਕਾਰਨ ਆ। ਸੋ ਇਹ ਚੀਜ਼ਾਂ ਜਿਹੜੀਆਂ ਨੇ ਹੌਲੀ ਹੌਲੀ ਕਾਰਨ ਬੜੇ ਕਈ ਕਾਰਨ ਨੇ, ਕਿਉਂਕਿ ਇਹ ਜਿਹੜਾ ਪਰਿਵਾਰ ਆ, ਇਹਦੇ ਇੱਥੇ ਲਿੰਕ ਨੇ, ਇੱਥੇ ਇਹਨਾਂ ਦੀ ਰਿਸ਼ਤੇਦਾਰੀਆਂ ਨੇ, ਇੱਥੇ ਇਹਨਾਂ ਦੀਆਂ ਸਾਂਝਾਂ ਨੇ ਉਹੋ ਜਿਹੇ ਪਰਿਵਾਰਾਂ ਨਾਲ ਜਿਨ੍ਹਾਂ ਤੇ ਬਹੁਤ ਵੱਡੇ ਵੱਡੇ ਕੇਸ ਨੇ, ਐਕਸਟੋਰਸ਼ਨ ਮਨੀ ਦੇ, ਮਰਡਰ ਦੇ, ਡਰੱਗ ਦੇ, ਇਹੋ ਜਿਹੇ ਕੇਸ ਨੇ। ਕੋਈ 22 23 ਕੇਸ ਨੇ ਜਿਹੜੇ ਅੱਜ ਇਹਨਾਂ ਨਾਲ ਜਿੱਥੇ ਇਹਨਾਂ ਦੀ ਸਾਂਝ ਆ। ਸੋ ਇਹਨਾਂ ਦਾ ਮਤਲਬ ਵੀ ਅਸੀਂ ਡਰਾ ਕੇ ਧਮਕਾ ਕੇ ਵੋਟਾਂ ਲੈ ਲਾਂਗੇ, ਇਹ ਕੰਮ ਲੋਕ ਇਸ ਚੀਜ਼ ਤੋਂ ਬਾਰਡਰ ਵਾਲੇ ਲੰਘ ਚੁੱਕੇ ਆ, ਕਿਉਂਕਿ ਬਾਰਡਰ ਵਾਲੇ ਨਾ
ਅਕਾਲੀ ਦਲ ਹੁਣ ਇਹ ਸਹਾਰਾ ਲੈਣ ਲੱਗ ਗਿਆ ਤੁਹਾਡਾ ਇਹ ਐਲੀਗੇਸ਼ਨ ਆ ਜਾਂ
ਮੇਰਾ ਮੇਰਾ ਐਲੀਗੇਸ਼ਨ ਛੱਡੋ, ਤੁਸੀਂ ਜਨਤਾ ਕੋ ਜਾਓ, ਪਬਲਿਕ ਕੋ ਜਾਓ।
ਅਕਾਲੀ ਦਲ ਇਹਨਾਂ ਚੀਜ਼ਾਂ ਦਾ ਆਸਰਾ ਕਿਉਂ ਲਏਗਾ?
ਤੇ ਅਕਾਲੀ ਦਲ ਦੇ ਹੋਰ ਪੱਲੇ ਹੀ ਕੁਛ ਨਹੀਂਗਾ। ਅਕਾਲੀ ਦਲ ਨੇ ਤੇ ਇਹੋ ਜਿਹੇ
ਅਕਾਲੀ ਦਲ ਦਾ ਆਪਣਾ ਇਤਿਹਾਸ ਹੈ, ਆਪਣੀ ਇੱਕ ਲੈਗੇਸੀ ਹੈ।
ਮੈਂ ਵੀ ਉਸ ਗੱਲ ਵੱਲ ਜਾਂਦਾ, ਮੈਂ ਵੀ ਦੇਖੋ ਉਹ ਗੱਲ ਮੈਂ ਵੀ ਮੰਨਦਾ, ਇੱਕ ਇਤਿਹਾਸ ਆਪਣਾ ਸੀ ਅਕਾਲੀ ਦਲ ਨੇ, ਤੇ ਅਕਾਲੀ ਦਲ ਇੰਨੀ ਗਿਰਾਵਟ ਚ ਆ ਜਾਊਗਾ, ਅਕਾਲੀ ਦਲ ਇੰਨਾ ਆਪਣੇ ਆਪ ਨੂੰ ਤਬਾਹ ਕਰ ਲੂਗਾ ਇਹੋ ਜਿਹੇ ਇਨਸਾਨਾਂ ਨੂੰ ਟਿਕਟ ਦੇ ਕੇ ਕਿ ਉਹਨਾਂ ਨੇ ਆ। ਔਰ ਇਹ ਨਾ ਸਮਝਿਓ ਇਹ ਅੱਜ ਤਰਨਤਾਰਨ ਦੀ ਗੱਲ ਹੈ, ਸਮੁੱਚੇ ਪੰਜਾਬ 'ਚ ਆਉਂਦੇ ਸਮੇਂ ਦੇ ਵਿੱਚ ਕਟਹਿਰੇ 'ਚ ਲੋਕ ਖਿਲਾਰਨਗੇ ਵੀ ਅਕਾਲੀ ਦਲ ਨੂੰ, ਅਕਾਲੀ ਦਲ ਦੇ ਪ੍ਰਧਾਨ ਨੂੰ, ਕਿ ਤੁਸੀਂ ਇਹ ਜਿਹੜੀਆਂ ਟਿਕਟਾਂ ਦਿੰਦੇ ਜੇ, ਇਹਦਾ ਮਤਲਬ ਤੁਸੀਂ ਗੈਂਗਸਟਰਵਾਦ ਨੂੰ ਬੜਾਵਾ ਦਿੰਦੇ ਜੇ। ਸੋ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਇਹ ਆਉਂਦੇ ਸਮੇਂ ਦੇ ਵਿੱਚ ਜਦੋਂ ਜਨਤਕ ਹੋਣਗੀਆਂ, ਹਾਲੇ ਤੇ ਸਟੇਜਾਂ ਸ਼ੁਰੂ ਹੋਣੀਆਂ ਨੇ, ਹਾਲੇ ਤੇ ਸਟੇਜਾਂ ਲੱਗਣੀਆਂ ਨੇ, ਹਾਲੇ ਤੇ ਲੋਕਾਂ ਦੇ ਜਿਹੜੇ ਵਲਵਲੇ ਨਿਕਲਣੇ ਨੇ, ਸੋ ਆਪੇ ਇਹ ਚੀਜ਼ਾਂ ਜਿਹੜੀਆਂ ਸਾਰਾ ਤੌਰ ਤੇ ਸਾਹਮਣੇ ਹੋ ਜਾਣਗੀਆਂ।
ਮੈਂ ਤੁਹਾਡੀ ਇੱਕ ਸਪੀਚ ਸੁਣ ਰਿਹਾ ਸੀਗਾ, ਤੁਸੀਂ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਤਾਂ ਤੁਸੀਂ ਉਹਦੇ ਵਿੱਚ ਇੱਕ ਸ਼ੰਕਾ ਜਤਾ ਰਹੇ ਸੀ ਕਿ ਕੁਝ ਲੋਕ ਚਾਹੁੰਦੇ ਆ ਕਿ ਧੱਕਾ ਕਰਕੇ ਜਿੱਤ ਜਾਂਗੇ ਜਾਂ ਉਹਨਾਂ ਨੂੰ ਲੱਗਦਾ ਕਿ ਇਹਨਾਂ ਨੂੰ ਦਬਾਇਆ ਜਾ ਸਕਦਾ ਹੈ। ਇਹ ਸ਼ਬਦ ਕਿਉਂ ਸੀ?
ਦੇਖੋ, ਦੇਖੋ,
ਕਿਸ ਵਾਸਤੇ ਸੀ? ਸੱਤਾ 'ਚ ਤਾਂ ਤੁਸੀਂ ਹੋ, ਅਕਸਰ ਸੱਤਾ ਤੇ ਇਲਜ਼ਾਮ ਲੱਗਦੇ ਹੁੰਦੇ ਆ ਕਿ ਸਾਮ ਦਾਮ ਦੰਡ ਭੇਦ ਜਾਂ ਸਾਰਾ ਕੁਝ ਜਿਹੜਾ।
ਮੈਂ ਨਹੀਂ, ਇਹੋ ਜੀ ਕੋਈ ਗੱਲ ਨਹੀਂ। ਦੇਖੋ, ਮੈਂ ਉਹ ਸਟੇਜ ਦੇ ਉੱਤੇ ਬੋਲਿਆ ਵੀ ਸੀ ਔਰ ਮੈਂ ਅੱਜ ਵੀ ਉਸ ਆਪਣੀ ਗੱਲ ਤੇ ਖਰਾ ਆ। ਜਦੋਂ ਤੁਸੀਂ ਬਾਹਰੋਂ ਕੈਨੇਡਾ ਤੋਂ ਅਮਰੀਕਾ 'ਚ ਜਿਹੜੇ ਬੰਦੇ, ਜਿਹੜੇ ਮਾੜੇ ਐਲੀਮੈਂਟ ਬੈਠੇ ਆ, ਜੇ ਉਹ ਆ ਕੇ ਤੇ ਇੱਥੇ ਲੋਕਾਂ ਨੂੰ ਡਰਾਉਣਗੇ, ਸਰਪੰਚਾਂ ਨੂੰ ਧਮਕਾਉਣਗੇ, ਤੇ ਇਹ ਚੀਜ਼ਾਂ ਜਿਹੜੇ ਇਲਜ਼ਾਮ ਤੇ ਆਬਵੀਅਸ ਆ ਫਿਰ ਲੱਗਣੇ ਹੀ ਆ, ਕਿਉਂਕਿ ਜੇ ਤੁਸੀਂ ਪਿਆਰ ਨਾਲ ਵੋਟ ਤੇ ਤੁਹਾਨੂੰ ਮਿਲ ਸਕਦੀ ਆ, ਪਰ ਜੇ ਤੁਸੀਂ ਧੱਕੇ ਨਾਲ ਕਹੋ ਵੋਟਾਂ ਪਵਾ ਦੇਣ, ਡਰਾ ਕੇ ਵੋਟਾਂ ਪਵਾਓਗੇ, ਉਹ ਤੇ ਕਦੀ ਨਹੀਂ ਪੈਂਦੀ।
ਕੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਪਰਿਵਾਰ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਆ ਜਾਂ ਜਿਹੜੇ ਦਾਅਵਾ ਕੀਤਾ ਜਾ ਰਿਹਾ ਕਿ 50 ਤੋਂ 52 ਸਰਪੰਚ ਸ਼ਾਮਲ ਹੋਏ ਨੇ ਅਕਾਲੀ ਦਲ ਦੇ ਅੰਦਰ, ਕੀ ਤੁਸੀਂ ਉਸ ਪਾਸੇ ਨੂੰ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਜਾਂ ਤੁਹਾਡਾ ਕੋਈ ਮਤਲਬ ਹੋਰ ਹੈ ਇਹਦੇ ਵਿੱਚ?
ਦੇਖੋ, ਪਹਿਲੀ ਤੇ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਜਿਹੜੇ ਤੁਸੀਂ 50 ਸਰਪੰਚਾਂ ਦੀ ਗੱਲ ਕਰਦੇ ਜੇ, 40 ਸਰਪੰਚਾਂ ਦੀ ਗੱਲ ਕਰਦੇ ਜੇ, ਮੈਨੂੰ ਤੇ ਹਾਲੇ ਤੱਕ ਕੋਈ ਨਜ਼ਰ ਨਹੀਂ ਆਇਆ ਸਾਰੇ ਹਲਕੇ ਚੋਂ, ਕਿਉਂਕਿ ਮੈਂ ਤੇ 24 ਘੰਟੇ ਇੱਥੇ ਰਹਿੰਦਾ ਆ। ਮੈਨੂੰ ਤੇ ਕੋਈ ਨਜ਼ਰ ਨਹੀਂ ਆਇਆ ਵੀ 40 ਸਰਪੰਚ ਜੀ ਆ ਜਿਹੜਾ ਅਕਾਲੀ ਦਲ ਦੀ ਹਮਾਇਤ ਕਰਦੇ ਹੋਣ ਤੇ ਜਾਂ ਉਹਨਾਂ ਦੀਆਂ ਸ਼ਕਲਾਂ ਵਿਖਾਈਆਂ ਗਈਆਂ ਹੋਣ। ਹੋ ਸਕਦਾ ਦੋ ਚਾਰ ਹੋਣ ਜਿਨ੍ਹਾਂ ਦਾ ਜਿਹੜੀ ਬੈਕਗ੍ਰਾਉਂਡ ਅਕਾਲੀ ਦਲ ਨਾਲ ਜੁੜੀ ਹੁੰਦੀ ਆ, ਜਾਂ ਜਿਹੜੇ ਪੁਸ਼ਤ ਦਰ ਪੁਸ਼ਤ ਜਿਹੜੇ ਅਕਾਲੀ ਦਲ ਦੇ ਨਾਲ ਤੁਰੇ ਆਉਂਦੇ ਆ, ਸਾਡੇ ਨਾਲ ਵੀ ਹੈਗੇ ਸੀਗੇ। ਪਰ ਜਿਹੜੇ ਕੰਮ ਅਕਾਲੀ ਦਲ ਨੇ ਫੜੇ ਆ ਜਾਂ ਅਕਾਲੀ ਦਲ ਦੇ ਵਰਕਰਾਂ ਨੇ ਜਿਹੜੇ ਕੰਮ ਫੜੇ ਆ ਵੀ ਤੁਸੀਂ ਡਰ ਪੈਦਾ ਕਰੋ, ਮਾਹੌਲ ਇਹੋ ਜਿਹਾ ਬਣਾਓ ਉਹਦੇ ਨਾਲ ਸਾਨੂੰ ਵੋਟ ਮਿਲ ਜੂਗੀ। ਉਹ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਇਹ ਭੁੱਲ ਜਾਣ ਕਿ ਇਹਨਾਂ ਨੂੰ ਕਿਸੇ ਡਰ ਦੇ ਨਾਲ ਲੋਕ ਵੋਟਾਂ ਪਾਉਣਗੇ। ਲੋਕ ਹੋਰ ਐਂਟੀ ਹੋਣਗੇ, ਹੋਰ ਬਰਖਲਾਫ ਹੋਣਗੇ, ਹੋਰ ਲੋਕਾਂ ਦੇ ਅੰਦਰੋਂ ਵਲਵਲਾ ਨਿਕਲਣਗੇ ਕਿ ਅਸੀਂ ਬਿਲਕੁਲ ਜਿਹੜੇ ਆ ਇਹ ਜਿਹੜੀ ਡਰਾਵੇ ਦੀ ਰਾਜਨੀਤੀ ਆ, ਇਹਨੂੰ ਨਹੀਂ ਅਸੀਂ ਐਕਸੈਪਟ ਕਰਦੇ।
ਅੱਛਾ, ਕਾਂਗਰਸ ਦੇ ਵੱਲੋਂ ਨੌਜਵਾਨ ਹੈ, ਉਹਨੂੰ ਟਿਕਟ ਅਨਾਉਂਸ ਹੋਈ ਹੈ ਬੁਰਜ, ਉਸ ਕੈਂਡੀਡੇਟ ਦੇ ਪਰਿਵਾਰ ਨੂੰ, ਕਿਉਂਕਿ ਉਹ ਇਸ ਗੱਲ ਦਾ ਦਾਅਵਾ ਕਰਦੇ ਕਿ ਪੰਥਕ ਫੈਮਿਲੀ ਹੈ, ਬੈਕਗ੍ਰਾਉਂਡ ਪੰਥਕ ਹੈ, ਉਹਨਾਂ ਨੇ ਆਪਣੇ ਪੜਦਾਦਾ ਜੀ ਦਾ ਜ਼ਿਕਰ ਕਰਦੇ ਆ, ਆਪਣੇ ਦਾਦਾ ਜੀ ਦਾ ਜ਼ਿਕਰ ਕਰਦੇ ਆ, ਉਸ ਕੈਂਡੀਡੇਟ ਨੂੰ ਪਰਿਵਾਰ ਦੇ ਬਾਬਤ ਤੁਹਾਡਾ ਕੀ ਨਜ਼ਰੀਆ?
ਦੇਖੋ, ਇਹ ਤੇ ਕਾਂਗਰਸ ਦਾ ਆਪਣਾ ਇੰਟਰਨਲ ਮੈਟਰ ਹੈ ਜੀ। ਜੇ ਉਹਨਾਂ ਨੇ ਕੋਈ ਚੰਗੀ ਸੋਚ ਸੋਚ ਕੇ ਹੀ ਟਿਕਟ ਦਿੱਤੀ ਹੋਊਗੀ ਵੀ ਸ਼ਾਇਦ ਅਸੀਂ ਇੱਥੋਂ ਵੋਟਾਂ ਚਾਰ ਲੈ ਜਾਈਏ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਹੋ ਸਕਦਾ ਉਹਨਾਂ ਦਾ ਪਰਿਵਾਰ ਪੰਥਕ ਹੋਵੇ, ਮੈਂ ਕਿਸੇ ਤੇ ਟਿੱਪਣੀ ਨਹੀਂ ਪਰਿਵਾਰ ਤੇ ਕਰਦਾ ਜਾਂ ਮੇਰਾ ਫਰਜ਼ ਨਹੀਂਗਾ ਮੈਂ ਕਿਸੇ ਤੇ ਟਿੱਪਣੀ ਕਰਾਂ, ਪਰ ਠੀਕ ਆ, ਇਹ ਹਰ ਇੱਕ ਬੰਦੇ ਦਾ ਹੱਕ ਆ, ਇਲੈਕਸ਼ਨ ਲੜਨਾ ਹਰ ਇੱਕ ਬੰਦੇ ਦਾ ਹੱਕ ਆ, ਵੋਟਾਂ ਪਾਉਣੀਆਂ ਹਰ ਇੱਕ ਬੰਦੇ ਦਾ ਹੱਕ ਆ, ਫਤਵਾ ਜਨਤਾ ਨੇ ਦੇਣਾ। ਸੋ ਇਸ ਕਰਕੇ ਇਹ ਤੁਸੀਂ 11 ਤਰੀਕ ਨੂੰ ਵੋਟਾਂ ਪੈਣੀਆਂ ਤੇ 14 ਨੂੰ ਰਿਜ਼ਲਟ ਆ ਜਾਣਾ ਤੇ ਤੁਸੀਂ ਵੇਖੋਗੇ ਕਿ ਕਿੱਡਾ ਵੱਡਾ ਫਤਵਾ ਜਿਹੜਾ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਨੂੰ ਦੇਣਗੇ। ਔਰ ਮੈਨੂੰ ਮਾਣ ਹੈ ਇਸ ਗੱਲ ਦਾ, ਮੈਨੂੰ ਆਪਣੇ ਤੇ ਮਾਣ ਹੈ, ਮੈਨੂੰ ਆਪਣੇ ਸੰਗਤ ਤੇ ਮਾਣ ਹੈ, ਮੈਨੂੰ ਇਲਾਕੇ ਤੇ ਮਾਣ ਹੈ, ਮੈਨੂੰ ਆਪਣੇ ਤਰਨਤਾਰਨ ਸ਼ਹਿਰ ਤੇ ਮਾਣ ਆ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਵਸਾਈ ਨਗਰੀ ਤੇ ਮਾਣ ਆ, ਗੁਰੂ ਤੇ ਮਾਣ ਆ। ਗੁਰੂ ਮੇਰਾ ਮਾਣ ਰੱਖੂਗਾ, ਹਮੇਸ਼ਾ ਰੱਖਦੇ ਰਹੇ ਆ। ਇਲਾਕੇ ਤੇ ਮਾਣ ਆ ਕਿਉਂਕਿ ਕੰਮ ਕੀਤੇ ਆ। ਜਿੰਨਾ ਚਿਰ ਮੈਨੂੰ ਸੰਗਤ ਨੇ ਮੌਕਾ ਦਿੱਤਾ ਆ, ਮੇਰਾ ਖਿਆਲ ਮੈਂ ਦਿਨ ਰਾਤ ਇੱਕ ਕਰਕੇ ਸੰਗਤ ਦੇ ਕੰਮ ਕੀਤੇ, ਨਾ ਬਗੈਰ ਕਿਸੇ ਲਾਲਚ ਤੋਂ, ਬਗੈਰ ਕਿਸੇ ਮਤਲਬ ਤੋਂ ਲੋਕਾਂ ਦੇ ਵਿੱਚ ਰਹੇ ਆ। ਔਰ ਉਹਦੇ ਇਵਜ਼ 'ਚ ਤੁਸੀਂ ਜਦੋਂ ਹਲਕੇ 'ਚ ਜਾਓਗੇ, ਤੁਸੀਂ ਵੇਖੋਗੇ ਕਿ ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਕਿ ਸਾਡੇ ਕੰਮ ਹੁਣ ਜਿਹੜੇ ਚੱਲਣਗੇ। ਔਰ ਉਹ ਤੁਹਾਡੇ ਸਾਹਮਣੇ ਜਿਹੜੇ 14 ਤਰੀਕ ਨੂੰ ਰਿਜ਼ਲਟ ਆਊਗਾ, ਬੜਾ ਹੈਰਾਨਜਨਕ ਹੋਊਗਾ। ਤੁਸੀਂ ਅੱਗੇ ਵੀ ਬਾਈ ਇਲੈਕਸ਼ਨਾਂ 'ਚ ਜਾਂਦੇ ਰਹੇ ਹੋਵੋਗੇ ਜਾਂ ਬਾਈ ਇਲੈਕਸ਼ਨਾਂ ਦੇ ਵਿੱਚ ਤੁਸੀਂ ਗਏ ਹੋਵੋਗੇ, ਤਰਨਤਾਰਨ ਦਾ ਨਿਵੇਕਲਾ ਜਿਹੜਾ ਰਿਜ਼ਲਟ ਹੋਊਗਾ, ਜਿਹੜਾ ਇੱਕ ਐਕਸਪੈਕਟੇਸ਼ਨਸ ਤੋਂ ਉੱਤੇ ਹੋਊਗਾ ਇਹ ਰਿਜ਼ਲਟ ਜਿਹੜਾ, ਕਿਉਂਕਿ ਇੱਥੋਂ ਦੇ ਲੋਕ ਜਿਹੜੇ ਆ ਜਿਹੜਾ ਫਤਵਾ ਦੇਣਗੇ, ਉਹ ਮੈਂ ਸਮਝਦਾ ਸਾਡੇ ਸਿਰ ਮੱਥੇ ਤੇ, ਔਰ ਬੜੀ ਵੱਡੀ ਲੀਡ ਨਾਲ ਆਪਾਂ ਤਰਨਤਾਰਨ ਹਲਕੇ ਦੇ ਵਿੱਚੋਂ ਜਿੱਤਾਂਗੇ।
ਅੱਛਾ, ਤੁਹਾਡੀ ਆਪੋਜੀਸ਼ਨ ਦਾ ਇੱਕ ਐਲੀਗੇਸ਼ਨ ਤੁਹਾਡੇ ਤੇ ਇਹ ਵੀ ਹੈ ਕਿ ਤੁਹਾਨੂੰ ਸਿਰਫ ਸੱਤਾ ਚੰਗੀ ਲੱਗਦੀ ਹੈ, ਤੁਹਾਨੂੰ ਸਰਕਾਰ ਚੰਗੀ ਲੱਗਦੀ ਹੈ, ਜਦੋਂ ਤੁਸੀਂ ਆਪੋਜੀਸ਼ਨ ਦੇ ਵਿੱਚ ਹੋ ਤਾਂ ਤੁਸੀਂ ਗਾਇਬ ਹੋ ਜਾਂਦੇ ਹੋ, ਤੁਸੀਂ ਵਿਦੇਸ਼ ਚਲੇ ਜਾਂਦੇ ਹੋ।
ਦੇਖੋ, ਦੇਖੋ, ਗੱਲ ਇਹ ਆ, ਤੁਸੀਂ ਮੇਰੇ ਪਿਛਲੇ ਸਾਲ ਦਾ ਸਾਰਾ ਰਿਕਾਰਡ ਕਢਾ ਲਓ, ਮੇਰਾ ਖਿਆਲ ਮੈਂ 2-3 ਦਿਨਾਂ ਤੋਂ ਵੱਧ ਕਿਤੇ ਨਾ ਜਾਣਾ ਤੇ ਨਾ ਹੀ ਮੇਰਾ ਜੀ ਲੱਗਦਾ ਹੈ।
ਉਦੋਂ ਲੋਕਾਂ 'ਚ ਨਹੀਂ ਹੁੰਦੇ ਤੁਸੀਂ। ਵਿਦੇਸ਼ ਦੇ ਵਿੱਚ ਘਰ ਹੈ ਤੁਹਾਡਾ, ਉੱਥੇ ਰਹਿੰਦੇ ਹੋ ਤੁਸੀਂ?
ਦੇਖੋ, ਵਿਦੇਸ਼ਾਂ ਦੇ ਵਿੱਚ ਨਾ ਮੇਰਾ ਘਰ ਆ ਤੇ ਨਾ ਮੇਰਾ ਕੋਈ ਉੱਥੇ ਕਾਰੋਬਾਰ ਆ ਤੇ ਨਾ ਇਹ ਐਲੀਗੇਸ਼ਨ ਹੁੰਦੇ ਆ, ਕਿਉਂਕਿ ਮੈਨੂੰ ਯਾਦ ਆ ਬੀਜੇਪੀ ਨੇ ਜਦੋਂ ਮੈਂ ਮਿਊਨਿਸਪਲ ਕਮੇਟੀ ਦੀ 2015 ਚ ਇਲੈਕਸ਼ਨ ਲੜਿਆ ਸੀ, ਉਦੋਂ ਵੀ ਬੀਜੇਪੀ ਨੇ ਬੜੇ ਬੜੇ ਇਲਜ਼ਾਮ ਲਾਏ ਸੀ ਜੀ ਆਸਟ੍ਰੇਲੀਆ ਦੇ ਵਿੱਚ ਇਹਨਾਂ ਦੇ ਇੰਜ ਆ ਇੰਜ ਆ। ਦੇਖੋ, ਇੱਥੇ ਹੀ ਗੁਰੂ ਦਾ ਦਿੱਤਾ ਬੜਾ ਕੁਛ ਆ। ਇੱਥੇ ਹੀ ਸਾਡੇ ਦਾਦਾ ਜੀ ਦਾ, ਪੜਦਾਦਾ ਜੀ ਦਾ, ਸਾਡੇ ਫਾਦਰ ਦਾ, ਉਹਨਾਂ ਨੇ ਦਸਾਂ ਨੌ ਦੀ ਕਿਰਤ ਕਮਾਈ ਕਰਕੇ ਇੱਥੇ ਹੀ ਬੜਾ ਕੁਛ ਆ। ਇੱਥੇ ਹੀ ਸਾਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ, ਸਾਨੂੰ ਤੇ ਸ਼ੌਂਕ ਆ। ਜੇ ਸਿਆਸਤ ਆ, ਸਿਆਸਤ ਸ਼ੌਂਕ ਨਾਲ ਕਰੀਦੀ ਆ। ਔਰ ਜੇ ਜਿੱਥੇ ਤੱਕ ਗੱਲ ਰਹਿ ਗਈ ਜਿਹੜੀ ਤੁਹਾਡੀ ਵਾਲੀ ਗੱਲ, ਸੱਤਾ ਦੀ ਗੱਲ ਰਹਿ ਗਈ, ਦੇਖੋ 2002 ਚ ਜਦੋਂ ਮੈਂ ਇਲੈਕਸ਼ਨ ਲੜਿਆ ਤੇ ਇੰਡੀਪੈਂਡੈਂਟ ਜਿੱਤਿਆ, ਤੇ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ ਕੈਪਟਨ ਅਮਰਿੰਦਰ ਨੇ ਤੇ ਮੇਰੇ ਤੇ ਪ੍ਰੈਸ਼ਰ ਵੀ ਬੜਾ ਪਾਇਆ ਸੀ। ਕੈਪਟਨ ਅਮਰਿੰਦਰ ਤੇ ਕਹਿੰਦਾ ਸੀਗਾ ਵੀ ਇੱਥੇ ਉਹਦੇ ਅਫਸਰਸ਼ਾਹੀ ਇੰਨਾ ਮੇਰੇ ਤੇ ਪ੍ਰੈਸ਼ਰ ਪਾਉਂਦੀ ਸੀ ਵੀ ਤੁਸੀਂ ਜੁਆਇਨ ਕਰੋ, ਜੁਆਇਨ ਕਰੋ। ਤੇ ਜੇ ਮੈਨੂੰ ਉਦੋਂ ਲਾਲਚ ਹੁੰਦਾ ਤੇ ਮੈਂ 5 ਸਾਲ ਕੈਪਟਨ ਅਮਰਿੰਦਰ ਸਿੰਘ ਨਾਲ ਨਜ਼ਾਰੇ ਲੈਂਦਾ ਜਿਹੜੇ ਕਿ ਦੂਜਿਆਂ ਨੇ ਲਏ। ਤੇ ਅਸੀਂ ਤੇ ਉਦੋਂ ਵੀ ਸੱਤਾ ਨੂੰ ਨਹੀਂ, ਸੱਤਾ ਦੇ ਵਿੱਚ ਰਹੇ ਤੇ ਨਾ ਹੀ ਸੱਤਾ ਵੱਲ ਝਾਕਿਆ ਕਿ ਅਸੀਂ ਪਾਵਰ ਦੇ ਵਿੱਚ ਰਹੀਏ 5 ਸਾਲ ਗਾਂਹ ਦੀ ਗਾਂਹ ਵੇਖਾਂਗੇ। ਜੇ ਮੈਂ 2002 ਚ ਨਹੀਂ ਸੱਤਾ 'ਚ ਗਿਆ ਜਾਂ ਮੈਨੂੰ ਪਾਵਰ ਮਿਲਦੀ ਸੀ, ਮੈਂ ਉਦੋਂ ਨਹੀਂ ਗਿਆ, ਕਾਹਦਾ ਲਾਲਚ ਆ? ਕੋਈ ਲਾਲਚ ਨਹੀਂ। ਅੱਜ ਜੇ ਪਾਰਟੀ ਨੇ ਵਿਸ਼ਵਾਸ ਜਤਾਇਆ ਤੇ ਕਿਸੇ ਕਾਰਨ ਕਰਕੇ, ਕਿਸੇ ਕੋਈ ਮੇਰਾ ਪਿਛੋਕੜ ਵੇਖ ਕੇ ਪਾਰਟੀ ਨੇ ਵਿਸ਼ਵਾਸ ਜਤਾਇਆ ਤਾਂ ਕਿ ਜਿਹੜੇ ਇਲਾਕੇ ਦੇ ਕੰਮ ਹੋ ਸਕਣ, ਇਲਾਕੇ ਦੇ ਵਿੱਚ ਡਿਵੈਲਪਮੈਂਟ ਹੋ ਸਕੇ। ਸੋ ਕਰਾਂਗੇ ਕੰਮ ਜਿੰਨੇ ਵੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਹੋ ਸਕਦੇ ਨੇ।
ਤੁਸੀਂ ਤਾਂ ਇਲਾਕੇ ਨੂੰ ਬਿਹਤਰ ਸਮਝਦੇ ਹੋ ਸੰਧੂ ਸਾਹਿਬ, ਤਿੰਨ ਵਾਰ ਜਿੱਤੇ ਹੋ, ਤੁਹਾਡੇ ਕੋਲ ਪਾਵਰ ਦੇ ਵਿੱਚ ਵੀ ਰਹੇ ਹੋ ਤੁਸੀਂ। ਤੁਹਾਡੇ ਇਲਾਕੇ ਦੇ ਨਾਲ ਇੱਕ ਗੱਲ ਜ਼ਰੂਰ ਜੁੜਦੀ ਹੈ, ਭਾਵੇਂ ਮਾਝੇ ਦਾ ਜਿਹੜਾ ਇਤਿਹਾਸ ਆ ਬਹੁਤ ਸ਼ਾਨਾਮੱਤੀ ਹੈ, ਬਹੁਤ ਸੋਹਣਾ ਇਤਿਹਾਸ ਹੈ, ਉਦਾਹਰਨਾਂ ਮਾਝੇ ਦੀਆਂ ਨਾਲ ਪੰਜਾਬ ਦੀਆਂ ਉਦਾਹਰਨਾਂ ਦਿੱਤੀਆਂ ਨੇ, ਪਰ ਇੱਥੇ ਇੱਕ ਗੱਲ ਇਹ ਵੀ ਜੁੜਦੀ ਹੈ ਕਿ ਸਰਹੱਦੀ ਇਲਾਕਾ ਹੋਣ ਕਰਕੇ ਇੱਥੇ ਨਸ਼ਾ ਬਹੁਤ ਜ਼ਿਆਦਾ ਇਸ ਏਰੀਏ ਤੋਂ ਸਪਲਾਈ ਹੁੰਦਾ ਹੈ, ਤਾਰੋਂ ਪਾਰ ਆਉਂਦਾ, ਔਰ ਇੱਥੋਂ ਦੇ ਲੋਕ ਧੜੱਲੇ ਨਾਲ ਕੰਮ ਕਰਦੇ ਆ ਜਿਹੜੇ ਨਾਲ ਨਾਲ ਬੈਠੇ ਨੇ ਬਾਰਡਰ ਦੇ। ਉਹਦੇ ਵਾਸਤੇ ਤੁਹਾਡੇ ਕੋਲੇ ਪਲਾਨ ਕੀ ਹੈ? ਚੀਜ਼ਾਂ ਰੁਕਣਗੀਆਂ ਕਿਵੇਂ? ਸਰਕਾਰ ਤੋਂ ਕਰਵਾਓਗੇ ਕਿਵੇਂ?
ਦੇਖੋ, ਗੱਲ ਇਹ ਆ, ਸਰਕਾਰ ਜਿਵੇਂ ਮੈਂ ਕਿਹਾ ਅੱਗੇ ਵੀ ਲੱਗੀ ਆ, ਦਿਨ ਰਾਤ ਸਰਕਾਰ ਲੱਗੀ ਆ। ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਕਿਉਂਕਿ ਪਾਕਿਸਤਾਨ ਦਾ ਬਾਰਡਰ ਬਿਲਕੁਲ ਇਹ ਤਕਰੀਬਨ ਜਦੋਂ ਜੰਮੂ ਕਸ਼ਮੀਰ ਤੋਂ ਸ਼ੁਰੂ ਹੋ ਕੇ ਤੇ ਕਿੰਨੇ ਸੌ ਕਿਲੋਮੀਟਰ ਦਾ ਬਾਰਡਰ ਜਿਹੜਾ ਪੰਜਾਬ ਦੇ ਵਿੱਚ ਦੀ ਲੰਘਦਾ ਹੈ।
ਬਾਹਰੋਂ ਡਰੋਨ ਵੀ ਆਉਂਦੇ ਨੇ। ਔਰ ਤੁਸੀਂ ਪਿੱਛੇ ਜੇ ਤੁਸੀਂ ਵੇਖਿਆ ਹੋਊਗਾ ਕਿ ਜਦੋਂ ਇੱਥੇ ਸੀਐਮ ਸਾਹਿਬ ਆਏ ਸੀ, ਅਰਵਿੰਦ ਕੇਜਰੀਵਾਲ ਜੀ ਆਏ ਸੀ, ਐਂਟੀ ਡਰੋਨ ਜਿਹੜੀਆਂ ਸਿਸਟਮ ਇੱਕ ਲਾਂਚ ਕੀਤਾ ਸੀਗਾ।
ਐਂਟੀ ਡਰੋਨ ਸਿਸਟਮ
ਦੇਖੋ, ਉਹ ਵੀ ਇੱਕ ਹਿੱਸਾ ਆ ਡਰੱਗ ਨੂੰ ਖਤਮ ਕਰਨ ਦਾ, ਉਹ ਵੀ ਇੱਕ ਹਿੱਸਾ ਆ। ਐਂਟੀ ਡਰੋਨ ਸਿਸਟਮ ਲਗਾਇਆ ਸੀਗਾ ਕਿ ਜੇ ਡਰੋਨ ਦੇ ਰਾਹੀਂ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ, ਡਰੱਗ ਆਉਂਦੀ ਆ, ਹਥਿਆਰ ਆਉਂਦੇ ਆ, ਵੈਪਨ ਆਉਂਦੇ ਆ, ਉਹ ਜੋ ਜਿੱਥੇ ਐਂਟਰ ਹੋਣਗੇ, ਉਹ ਐਂਟੀ ਡਰੋਨ ਜਿਹੜਾ ਸਿਸਟਮ ਆ ਉਹਨੂੰ ਡੈਮੇਜ ਕਰਕੇ ਉਹਨੂੰ ਤਬਾਹ ਕਰ ਦੂਗਾ। ਉਹ ਵੀ ਇੱਕ ਹਿੱਸਾ ਆ। ਬਾਕੀ ਦੇਖੋ, ਫੋਰਸਸ ਲੱਗੀਆਂ ਨੇ, ਫੋਰਸਸ ਆਪਣਾ ਕੰਮ ਕਰ ਰਹੀਆਂ ਨੇ, ਜਿਹੜੀ ਆ ਗਵਰਨਮੈਂਟ ਆਪਣਾ ਕੰਮ ਕਰ ਰਹੀ ਆ। ਔਰ ਮੈਂ ਸਮਝਦਾ ਚੰਗੀ ਸ਼ੁਰੂਆਤ ਹੋਈ ਆ। ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜਾ ਨਸ਼ਿਆਂ ਵਿਰੁੱਧ ਵੀ ਇੱਕ ਮੁਹਿੰਮ ਚੱਲ ਰਹੀ ਆ, ਜਿਹੜੇ ਵਿਚਾਰੇ ਕਈ ਐਡਿਕਟ ਹੋ ਜਾਂਦੇ ਨੇ, ਜਿਹੜੇ ਫਸ ਜਾਂਦੇ ਇਸ ਦਲਦਲ 'ਚ, ਉਹਦੇ ਲਈ ਵੀ ਸਰਕਾਰ ਬੜੀ ਤਤਪਰ ਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਕੱਠਿਆਂ ਕਰਕੇ ਕਿਸੇ ਨਾ ਕਿਸੇ ਮੁਕਾਮ ਤੇ ਜ਼ਰੂਰ ਪਹੁੰਚਾਂਗੇ। ਦੇਖੋ, ਕੋਈ ਵੀ ਚੀਜ਼ ਇੱਕ ਦਿਨ 'ਚ ਖਤਮ ਨਹੀਂ ਹੁੰਦੀ ਤੇ ਕੋਈ ਚੀਜ਼ ਇੱਕ ਦਿਨ 'ਚ ਸ਼ੁਰੂ ਨਹੀਂ ਹੋ ਜਾਂਦੀ। ਐਲੀਗੇਸ਼ਨਸ ਲੱਗਦੇ ਨੇ, ਐਲੀਗੇਸ਼ਨਸ ਸਰਕਾਰਾਂ ਤੇ ਲੱਗਦੇ ਰਹੇ ਆ। ਆਪੋਜੀਸ਼ਨ ਦਾ ਕੰਮ ਹੀ ਹੁੰਦਾ ਹੈ ਐਲੀਗੇਸ਼ਨ ਲਾਉਣਾ। ਔਰ ਮੈਂ ਸਮਝਦਾ ਚੰਗੀ ਸ਼ੁਰੂਆਤ ਦੇ ਨਾਲ ਮੁਕਾਮ ਤੇ ਵੀ ਪਹੁੰਚਿਆ ਜਾ ਸਕਦਾ ਹੈ। ਸੋ ਇਸ ਕਰਕੇ ਬੜਾ ਕੁਝ ਚੱਲਣ ਡਿਆ ਆ, ਸੋ ਉਹਦੇ ਤਹਿਤ ਕੁਝ ਨਾ ਕੁਝ ਹੱਲ ਜ਼ਰੂਰ ਹੋਊਗਾ।
ਠੀਕ ਹੈ, ਮੇਰਾ ਆਖਰੀ ਸਵਾਲ ਹੈ ਸੰਧੂ ਸਾਹਿਬ ਕਿ 2022 ਦੇ ਵਿੱਚ ਵੀ ਤੁਸੀਂ ਅਕਾਲੀ ਦਲ ਦੇ ਵੱਲੋਂ ਇਲੈਕਸ਼ਨ ਲੜਦੇ ਹੋ ਔਰ ਸੋਹਲ ਸਾਹਿਬ ਦੇ ਸਾਹਮਣੇ ਤੁਸੀਂ ਹਾਰ ਜਾਂਦੇ ਹੋ। ਲੋਕ ਪਾਰਟੀ ਨੂੰ ਮਨਜ਼ੂਰ ਨਹੀਂ ਕਰਦੇ ਜਾਂ ਤੁਹਾਨੂੰ ਨਹੀਂ ਕਰਦੇ, ਕੋਈ ਇੱਕੋ ਗੱਲ ਕਹਿ ਲਓ। ਹੁਣ ਉਸ ਤੋਂ ਬਾਅਦ ਉਸੇ ਪਾਰਟੀ ਦੇ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਲੋਕ ਤੁਹਾਨੂੰ ਫਤਵਾ ਕਿਉਂ ਦੇਣ, ਪਾਰਟੀ ਨੂੰ ਫਤਵਾ ਕਿਉਂ ਦੇਣ, ਹੁਣ ਲੋਕ ਤੁਹਾਨੂੰ ਕਿਉਂ ਮਨਜ਼ੂਰ ਕਰਨ? ਜੇ ਇਹਨੂੰ ਸਿੱਧੇ ਲਫ਼ਜ਼ਾਂ 'ਚ ਕਹੀਏ ਕਿ ਲੋਕ ਤੁਹਾਡੇ ਤੇ ਭਰੋਸਾ ਕਿਉਂ ਕਰਨ, ਵੋਟ ਕਿਉਂ ਕਰਨ, ਇਹ ਤੁਸੀਂ ਕੈਮਰੇ ਨੂੰ ਫੇਸ ਕਰਕੇ ਲੋਕਾਂ ਵੱਲ ਗੱਲ ਕਰਕੇ ਜ਼ਰੂਰ ਦੱਸੋ ਕਿ ਇਸ ਵੇਲੇ ਤੁਹਾਡੇ 'ਚ ਕਿਹੜੀ ਅਜਿਹੀ ਚੀਜ਼ ਹੈ ਕਿ ਲੋਕ ਤੁਹਾਨੂੰ ਵੋਟ ਕਰਨ।
ਦੇਖੋ, ਗੱਲ ਇਹ ਆ, ਮੈਂ 2022 ਚ ਇਲੈਕਸ਼ਨ ਲੜਿਆ, 2017 ਚ ਵੀ ਲੜਿਆ, ਔਰ ਜਿੱਥੋਂ ਤੱਕ ਮੈਂ ਸਮਝਦਾ ਜਨਤਾ ਦਾ ਫੈਸਲਾ ਆ, ਜਨਤਾ ਦਾ ਫੈਸਲਾ ਉਦੋਂ ਵੀ ਕੋਈ ਦੂਸਰੇ ਹਲਕਿਆਂ ਵਾਂਗੂ ਇਹ ਨਹੀਂ ਸੀ ਕਿ ਮੈਨੂੰ ਕੋਈ 10,000 ਵੋਟ ਪਈ ਜਾਂ 5000 ਪਈ ਜਾਂ 3000 ਪੈ ਗਈ ਜਾਂ 8000 ਪੈ ਗਈ। 40 40 50 50 ਹਜ਼ਾਰ ਵੋਟ ਮੈਨੂੰ 2022 ਚ ਵੀ ਪਈ, 2017 ਚ ਵੀ ਪਈ। ਦੇਖੋ, ਪਾਰਟੀਆਂ ਕਈ ਵਾਰ ਅਜਿਹੇ ਫੈਸਲੇ ਕਰ ਲੈਂਦੀਆਂ ਨੇ ਜਿਹਦੇ ਨਾਲ ਅਸੀਂ ਤੇ vote bank as a candidate ਤੇ ਮੈਂ ਵੋਟ ਬੈਂਕ ਲੈ ਗਿਆ, ਪਰ ਜਿਹੜਾ ਪਾਰਟੀਆਂ ਦੇ ਦਾਗ ਲੱਗੇ ਸਨ ਉਹ ਧੁੱਪ ਨਹੀਂ ਸਕੇ। ਉਹ ਨਾ ਧੁੱਪਣ ਦਾ ਕਾਰਨ ਬਣਿਆ ਕਿ ਜਿਹੜੀ ਆ ਉਹ ਜਿੱਤ ਨਹੀਂ ਹੋ ਸਕੀ। ਸੋ ਇਸ ਕਰਕੇ ਲੋਕਾਂ ਦੀ ਜੇ
ਇਹਦਾ ਮਤਲਬ ਵਜ੍ਹਾ ਪਾਰਟੀ ਸੀ।
ਪਾਰਟੀ ਆਬਵੀਅਸਲੀ ਪਾਰਟੀ ਸੀ। ਜਦੋਂ ਪਾਰਟੀ ਨੇ ਗਲਤ, ਜੇ ਮੈਂ ਅੱਜ ਤੋਂ 1 ਸਾਲ ਪਹਿਲਾਂ ਅਸਤੀਫਾ ਦਿੱਤਾ ਆ ਤੇ ਉਹ ਵਜ੍ਹਾ ਕੀ ਸੀ? ਉਹ ਇਹੋ ਹੀ ਸੀ ਕਿ ਚੰਡੀਗੜ੍ਹ ਬਹਿ ਕੇ ਫੈਸਲੇ ਕਰ ਦਿੰਦੇ, ਜਿਹੜੇ ਇੱਥੇ ਜਿਹੜੇ ਫੈਸਲੇ ਜਿਹੜੇ ਜਨਤਾ ਦੇ ਵਿੱਚ ਆ ਕੇ, ਰਿਐਲਿਟੀ ਦੇ ਵਿੱਚ, ਗਰਾਊਂਡ ਰਿਐਲਿਟੀ ਦੇ ਉੱਤੇ ਆ ਕੇ ਜਿਹੜੇ ਤੁਸੀਂ ਜਦੋਂ ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ ਜਾਂਦੇ ਜੇ, ਉਹ ਫੈਸਲੇ ਕਰੋਗੇ ਉਹ ਸਾਰਿਆਂ ਨੂੰ ਪ੍ਰਵਾਨ ਆ। ਤੇ ਜਿਹੜਾ ਫੈਸਲਾ ਚੰਡੀਗੜ੍ਹ ਵਿੱਚ ਬਹਿ ਕੇ ਉੱਥੇ 2-4 ਬੰਦਿਆਂ ਨਾਲ ਸਲਾਹ ਕਰਕੇ ਫੈਸਲਾ ਕਰ ਲੈਣਾ, ਮੇਰਾ ਖਿਆਲ ਹੈ ਉਹ ਫਿਰ ਜਨਤਾ ਨੂੰ ਕਬੂਲ ਨਹੀਂ, ਉਹਦੇ ਨਾਲ ਫਿਰ ਇਹੋ ਹੀ ਹਾਲ ਹੁੰਦਾ ਹੈ ਪਾਰਟੀਆਂ ਦਾ। ਸੋ ਇਸ ਕਰਕੇ ਉਹ ਵੀ ਜਿਹੜੀ ਮੈਂ ਤੁਹਾਨੂੰ ਗੱਲ ਦੱਸਦਾ, ਉਹ ਸਾਨੂੰ ਤੇ ਓਨਾ ਵੋਟ ਬੈਂਕ ਮਿਲ ਗਿਆ ਜਿੰਨਾ ਸਾਨੂੰ ਚਾਹੀਦਾ ਸੀਗਾ, ਪਰ ਪਾਰਟੀ ਦਾ ਜਿਹੜਾ ਵੋਟ ਬੈਂਕ ਉਹ ਖਿਸਕ ਗਿਆ। ਸੋ ਇਸ ਕਰਕੇ ਉਹ ਪਾਰਟੀ ਦੀ ਹਾਰ ਹੋਈ ਆ। ਤੁਸੀਂ ਸਾਰੇ ਪੰਜਾਬ 'ਚ ਵੇਖ ਲਓ, ਇਹੋ ਹਾਲਾਤ ਬਣੇ ਨੇ।
ਸੰਧੂ ਸਾਹਿਬ, ਜਾਂਦੇ ਜਾਂਦੇ ਜੇ ਤੁਸੀਂ ਜਵਾਬ ਦੇਣਾ ਚਾਹੋ ਤਾਂ ਦੇ ਸਕਦੇ ਹੋ, ਨੋ ਕਮੈਂਟ ਕਹਿਣਾ ਚਾਹੁੰਦੇ ਹੋ ਤਾਂ ਉਹ ਵੀ ਕਹਿ ਸਕਦੇ ਹੋ। ਪਿਛਲੇ ਦਿਨੀ ਜਗਦੀਪ ਚੀਮਾ ਜਦੋਂ ਪਾਰਟੀ ਛੱਡ ਕੇ ਜਾਂਦੇ ਆ ਫਤਿਹਗੜ੍ਹ ਸਾਹਿਬ ਤੋਂ, ਤੁਹਾਡੇ ਸਾਥੀ ਰਹੇ ਨੇ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ ਉਹਨਾਂ ਨੂੰ, ਉਹਨਾਂ ਨੇ ਵੀ ਸੇਮ ਤੁਹਾਡੇ ਵਾਲੀ ਗੱਲ ਕੀਤੀ ਆਪਣੇ ਉਸ ਜੋ ਰੈਜ਼ਿਗਨੇਸ਼ਨ ਉਹਨਾਂ ਨੇ ਦਿੱਤਾ, ਉਹ ਵੀ ਕਹਿੰਦੇ ਕਿ ਕੁਝ ਲੋਕ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਰਹਿੰਦੇ ਆ, ਉਹ ਸਲਾਹਾਂ ਠੀਕ ਨਹੀਂ ਦਿੰਦੇ, ਉਹ ਲੋਕ ਨੁਕਸਾਨ ਕਰਦੇ ਆ। ਇਹ ਵਾਰ-ਵਾਰ ਲੀਡਰ ਇਹ ਗੱਲ ਕਿਉਂ ਕਰਦੇ ਆ?
ਜੀ ਮੈਂ ਤੇ ਖੁੱਲ ਕੇ ਕਹਿੰਦਾ, ਬਿਲਕੁਲ ਚੀਮਾ ਸਾਹਿਬ ਦੀ ਗੱਲ ਠੀਕ ਆ। ਜਿਹੜੇ ਸਲਾਹ, ਦੇਖੋ, ਪਰਿਵਾਰ ਦਾ ਮੁਖੀ ਚੰਗੀ ਤਰੀਕੇ ਨਾਲ ਪਰਿਵਾਰ ਨੂੰ ਚਲਾਊਗਾ, ਚੰਗੀ ਸਲਾਹ ਲੈ ਕੇ ਚਲਾਊਗਾ ਤੇ ਪਰਿਵਾਰ ਤਰੱਕੀ ਕਰੂਗਾ। ਤੇ ਜੇ ਕੋਈ ਇਨਸਾਨ, ਕੋਈ ਪਾਰਟੀ ਵੀ ਆ, ਜੇ ਉਹਦੇ ਸਲਾਹਕਾਰ ਹੀ ਉਹੋ ਜਿਹੇ ਹੋਣਗੇ ਤੇ ਫਿਰ ਜੇ ਆਪਾਂ ਆਪਣੇ ਮਫਾਦ ਲਈ ਸਭ ਕੁਝ ਕਰੀਏ ਵੀ ਮੇਰਾ ਉੱਲੂ ਸਿੱਧਾ ਰਵੇ ਤੇ ਪਾਰਟੀ ਭਾਵੇਂ ਤਬਾਹ ਹੋ ਜੇ, ਤੇ ਫਿਰ ਤੇ ਪਾਰਟੀ ਦਾ ਇਹਦਾ ਮਤਲਬ ਵੀ ਫਿਰ ਪਾਰਟੀ ਤੇ ਫਿਰ ਮੇਰਾ ਖਿਆਲ ਆ ਕੁਝ ਖੱਟਣ ਦੀ ਥਾਂ ਤੇ ਗਵਾਊਗੀ ਗਵਾਊਗੀ। ਸੋ ਇਹ ਤੇ ਮੈਂ ਦੇਖੋ, ਮੈਂ ਤੇ 1 ਸਾਲ ਪਹਿਲਾਂ ਪਾਰਟੀ ਨੂੰ ਅਸਤੀਫਾ ਦੇ ਦਿੱਤਾ ਸੀ, ਹਾਲਾਂਕਿ ਮੈਂ ਕੋਰ ਕਮੇਟੀ ਦਾ ਮੈਂਬਰ ਸਾਂ। ਮੈਂ ਉਦੋਂ ਵੀ ਇਹ ਰੌਲਾ ਪਾਉਂਦਾ ਰਿਹਾ ਵੀ ਤੁਹਾਡੇ ਫੈਸਲੇ ਸਹੀ ਨਹੀਂਗੇ। ਫਿਰ ਜਦੋਂ ਕਿਸੇ ਨੇ ਮੰਨਣੀ ਨਹੀਂ ਤੇ ਮੈਂ ਤੇ ਹੱਥ ਜੋੜ ਆਇਆ ਸਾਂ 1 ਸਾਲ ਪਹਿਲਾਂ ਹੀ। ਆਹ ਤੇ ਦੇਖੋ, ਆ ਸੋਹਲ ਸਾਹਿਬ ਦਾ ਇਨਸੀਡੈਂਟ ਆ, ਕਸ਼ਮੀਰ ਸਿੰਘ ਸੋਹਲ ਹੋਣਾਂ ਦਾ ਤੇ ਇਨਸੀਡੈਂਟ ਬਹੁਤ ਬਾਅਦ ਚ ਹੁੰਦਾ ਆ, ਜਿਹੜੀ ਉਹਨਾਂ ਦੀ ਡੈਥ ਹੋ ਜਾਂਦੀ ਆ, ਬੜੀ ਮਾੜੀ ਗੱਲ ਹੋਈ ਆ। ਉਹ ਤੇ ਚਲੋ ਇਹ ਕੁਦਰਤ ਦਾ ਭਾਣਾ ਆ ਜਿਹੜਾ ਸਾਨੂੰ ਸਾਰਿਆਂ ਨੂੰ ਮੰਨਣਾ ਪੈਂਦਾ। ਪਰ ਮੈਂ ਤੇ ਇਹਨਾਂ ਦੇ ਫੈਸਲਿਆਂ ਤੋਂ 1 ਸਾਲ ਪਹਿਲਾਂ ਜਿਹੜਾ ਆ ਉਹਨਾਂ ਨੂੰ ਜਵਾਬ ਦੇ ਆਇਆ ਸੀ ਵੀ ਨਹੀਂ ਭਾਈ, ਮੈਂ ਨਹੀਂ ਚੱਲ ਸਕਦਾ ਇਸ ਤਰੀਕੇ ਨਾਲ। ਸੋ ਮੈਂ ਤੇ ਆਰਾਮ ਨਾਲ ਅਸਤੀਫਾ ਦੇ ਕੇ ਅਰਮਾਨ ਨਾਲ ਘਰ ਬੈਠਾ ਸਾਂ। ਇਹ ਤੇ ਪਾਰਟੀ ਦੀ ਮੈਂ ਸਮਝਦਾ ਜਿਹੜਾ ਪਾਰਟੀ ਨੇ, ਮੈਂ ਫਿਰ ਦੁਬਾਰਾ ਰਿਪੀਟ ਕਰਦਾ, ਜਿਹੜਾ ਵਿਸ਼ਵਾਸ ਦਵਾਇਆ ਮੈਨੂੰ, ਮੇਰੇ ਤੇ ਪ੍ਰਗਟਾਇਆ ਵਿਸ਼ਵਾਸ, ਉਹ ਮੈਂ ਹੁਣ ਆਪਣੀਆਂ ਚੀਜ਼ਾਂ ਜਿਹੜੀਆਂ ਨੇ ਉਹ ਫਿਰ ਆਪਣੀ ਮੁਹਿੰਮ ਸ਼ੁਰੂ ਕਰੂੰਗਾ। ਡਿਵੈਲਪਮੈਂਟ ਵਾਲੇ ਬੰਨੇ ਜਿਹੜੀਆਂ ਤੁਸੀਂ ਮੁੱਦੇ ਰੱਖੇ ਆ ਜਾਂ ਜਿਹੜੇ ਤੁਸੀਂ ਮੁੱਦੇ ਸਮਝਦੇ ਜੇ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੁਣ ਆਉਂਦੇ 1.5 ਸਾਲ ਦੇ ਵਿੱਚ ਉਹਨਾਂ ਨੂੰ ਕੰਪਲੀਟ ਕਰਾਂਗੇ।
ਬਹੁਤ ਧੰਨਵਾਦ ਸੰਧੂ ਸਾਹਿਬ ਸਮਾਂ ਦੇਣ ਦੇ ਲਈ।
Thank you ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਹਰ ਇੱਕ ਕੈਂਡੀਡੇਟ ਇਸ ਗੱਲ ਦਾ ਦਾਅਵਾ ਜ਼ਰੂਰ ਕਰਦਾ ਹੈ ਕਿ ਹਲਕੇ ਦੇ ਲੋਕਾਂ ਵਾਸਤੇ ਚੰਗਾ ਕਰਾਂਗੇ ਔਰ ਲੋਕ ਉਹਨਾਂ ਤੇ ਭਰੋਸਾ ਵੀ ਕਰ ਰਹੇ ਆ। ਫਿਲਹਾਲ 11 ਨਵੰਬਰ ਮੁਕੱਰਰ ਹੋਈ ਹੈ, ਉਸ ਦਿਨ ਪੋਲਿੰਗ ਹੋਏਗੀ ਔਰ 14 ਨੂੰ ਜਿਹੜਾ ਰਿਜ਼ਲਟ ਆਉਣਾ, ਉਹ ਚ ਦੇਖਣਾ ਹੋਏਗਾ ਕਿ ਤਰਨਤਾਰਨ ਦੇ ਲੋਕ ਇਸ ਸੈਮੀਫਾਈਨਲ ਦੇ ਅੰਦਰ ਕਿਸ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਦੇ ਆ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।